ਸਾਡੇ ਗ੍ਰੰਥੀ ਸਿੰਘ ਗੁਰੂ ਘਰ ਦੇ ਕੀਰਤਨੀਏ, ਗੁਰੂ ਘਰ ਦੇ ਰਾਗੀ ਸਿੰਘ, ਗੁਰੂ ਘਰ ਦੇ ਢਾਡੀ ਸਿੰਘ, ਉਹਨਾਂ ਨੂੰ ਬਣਦਾ ਸਤਿਕਾਰ ਹੀ ਨਹੀਂ ਦਿੱਤਾ ਜਾਂਦਾ। ਮੈਨੂੰ ਤੁਹਾਡੇ ਇਸ ਨਗਰ ਦਾ ਤੇ ਨਹੀਂ ਪਤਾ, ਪਰ ਬਹੁਤਿਆਂ ਨਗਰਾਂ 'ਚ ਜਾਈਦਾ 35-3500, 4-4000 ਤੇ 6-6000 ਤੇ ਗ੍ਰੰਥੀ ਸਿੰਘ ਰੱਖੇ ਹੋਏ। ਤੁਸੀਂ ਸਿਆਣੇ ਬੈਠੇ ਹੋ ਕਿ 6000 ਦੇ ਵਿੱਚ ਇੱਕ ਪਰਿਵਾਰ ਦਾ ਗੁਜ਼ਾਰਾ ਹੋ ਸਕਦਾ? ਕੋਈ ਕਰ ਸਕਦਾ ਗੁਜ਼ਾਰਾ? ਦੱਸਿਓ ਖਾਂ, ਅੱਜ ਦੇ ਇਸ ਯੁੱਗ ਦੇ ਵਿੱਚ 6000 ਤੇ ਕਿਸੇ ਜੇ ਚੱਜ ਦੇ ਸਕੂਲ 'ਚ ਬੱਚਾ ਪੜ੍ਹਾਉਣਾ ਪੈ ਜਾਵੇ, ਉਹਦੀ ਫੀਸ ਚਲੀ ਜਾਂਦੀ ਹੈ, ਰਾਸ਼ਨ ਕਿੱਥੋਂ? ਫਿਰ ਗ੍ਰੰਥੀ ਸਿੰਘ ਨੂੰ ਕਹਿੰਦੇ ਆ ਕਿ ਦਰੀਆਂ ਵੀ ਤੂੰ ਸਾਂਭਣੀਆਂ ਨੇ, ਭਾਂਡੇ ਵੀ ਤੂੰ ਸਾਂਭਣੇ ਆ, ਪਾਠਾਂ ਦੀ ਬੁਕਿੰਗ ਵੀ ਤੂੰ ਕਰਨੀ ਹੈ। ਗੁਰੂ ਪਿਆਰ ਵਾਲੇ, ਹੁਣ ਮੈਂ ਕਵਿਤਾ ਦੇ ਰੂਪ 'ਚ ਗ੍ਰੰਥੀ ਸਿੰਘਾਂ ਦਾ ਦਰਦ ਤੁਹਾਨੂੰ ਕਹਿ ਜਾਵਾਂ, ਗੌਰ ਕਰਿਓ। ਮੈਨੂੰ ਕਿਸੇ ਨੇ ਕਿਹਾ ਨਹੀਂ ਕਿ ਗੱਲ ਕਹਿ ਕੇ ਜਾ, ਪਰ ਹਰ ਸਟੇਜ ਤੇ ਮੈਂ ਗੁਰੂ ਘਰ ਦਾ ਕੂਕਰ ਹੋਣ ਦੇ ਨਾਤੇ ਆਪਣਾ ਫਰਜ਼ ਸਮਝ ਕੇ ਇਹ ਗੱਲ ਅਕਸਰ ਕਰ ਦਿਆ ਕਰਦਾ। ਗੌਰ ਕਰਿਓ ਕਿ ਅਸੀਂ ਰੋਬ ਝਾੜੀਏ ਭਾਈ ਤੇ, ਅਖੰਡ ਪਾਠ ਦੀ ਸੇਵਾ ਵਧਾਈ ਤੇ, ਜੇ ਦੇਗ 'ਚ ਮਿੱਠਾ ਘੱਟ ਪੈ ਜੇ ਫਿਰ ਆਨੇ ਖੂਬ ਦਿਖਾਈ ਦੇ। ਕਈ ਵਿਹਲੜ ਕਹਿ ਕੇ ਹੱਸਦੇ ਨਹੀਂ, ਕਈ ਕੜਾਹ ਵਿੱਚ ਡੱਕਿਆ ਦੱਸਦੇ ਨੇ, ਜਿਹੜੇ ਉੱਠਦੇ 10:30 ਵਜੇ ਇੱਥੇ ਉਹ ਵੀ ਤਾਨੇ ਕੱਸਦੇ ਨੇ। ਗੁਰੂ ਪਿਆਰ ਵਾਲਿਓ, ਕਦੇ ਰੁਮਾਲਾ ਸਿੱਧਾ ਲਾਇਆ ਨਹੀਂ, ਕਦੇ ਬਾਬਾ ਧੂਪ ਧਖਾਇਆ ਨਹੀਂ, ਕਦੇ ਦਰੀਆਂ ਚੋਂ ਵਟ ਕੱਢੇ ਨਹੀਂ, ਕਦੇ ਲੰਗਰ ਭੋਗ ਲਗਾਇਆ ਨਹੀਂ। ਆਪਣਾ ਹੁਕਮ ਦਿਖਾਏ ਪਿਆ, ਦੂਜਾ ਆਪਣਾ ਰੋਬ ਜਮਾਏ ਪਿਆ। ਇੱਥੇ ਉਹ ਵੀ ਆ ਕੇ ਰੋਬ ਮਾਰੇ ਜਿਹੜਾ ਜਨਾਨੀ ਤੋਂ ਕੁੱਟ ਖਾਏ ਪਿਆ, ਜਿਹਦੀ ਘਰੇ ਨਹੀਂ ਚੱਲਦੀ, ਗੁਰੂ ਘਰ ਆ ਕੇ ਉਹ ਵੀ ਚੌਧਰ ਚੰਡਦਾ, ਉਹ ਵੀ ਗੁਰੂ ਘਰ ਦੇ ਵਜ਼ੀਰ ਤੇ ਚੜ੍ਹ ਕੇ ਬੋਲਦਾ। ਤੇ ਆਖਰੀ ਗੱਲ ਮੈਂ ਕਹਿ ਦਿਆਂ, ਲੱਖ ਲੱਖ ਦੇ ਡੀਜੇ ਕਰਦੇ ਆ, ਉਹਨਾਂ ਦੀਆਂ ਜੇਬਾਂ ਭਰਦੇ ਆ, 2-4 ਹਜ਼ਾਰ ਨਾਲ ਸਰਨਾ ਨਹੀਂ, ਭਾਈ ਦਾ ਟੱਬਰ ਪਲਣਾ ਨਹੀਂ। ਜੇ ਇਦਾਂ ਹੀ ਰਿਹਾ ਟਾਂਡੇ ਵਾਲਿਆ, ਫਿਰ ਕਿਸੇ ਨੇ ਪਾਠੀ ਬਣਨਾ ਨਹੀਂ, ਫਿਰ ਕਿਸੇ ਕੀਰਤਨੀਆ ਬਣਨਾ ਨਹੀਂ। ਸਾਨੂੰ ਸਮਝਣਾ ਪਏਗਾ, ਇਹ ਸਾਡੀ ਸਮੇਂ ਦੀ ਨਜ਼ਾਕਤ ਹੈ, ਸਾਡੇ ਸਮੇਂ ਦੀ ਮੰਗ ਹੈ ਕਿ ਜਿੱਥੇ ਅਸੀਂ ਗੁਰੂ ਘਰ ਦੇ ਵਜ਼ੀਰਾਂ ਦਾ, ਬਾਬੇ ਬੁੱਢਾ ਜੀ ਦੀ ਗੱਦੀ ਹੈ, ਮੈਂ ਕਿਸੇ ਪਖੰਡਵਾਦ ਦੀ ਗੱਲ ਨਹੀਂ ਕਰ ਰਿਹਾ, ਪਰ ਗੁਰੂ ਕਾ ਵਜ਼ੀਰ ਹੋਵੇ ਸੁਚੱਜੀ ਬਾਣੀ ਪੜ੍ਹਨ ਵਾਲਾ। ਜਿੱਥੇ ਗੁਰੂ ਘਰ ਦੇ ਪ੍ਰਬੰਧਕਾਂ ਨੇ ਉਹਦਾ ਧਿਆਨ ਰੱਖਣਾ, ਉੱਥੇ ਗੁਰੂ ਕਾ ਵਜ਼ੀਰ ਵੀ ਫਿਰ ਉਹਨੂੰ ਬਾਣੀਆਂ ਕੰਠ ਹੋਣ, ਉਹ ਵੀ ਚੜ੍ਹਦੀ ਕਲਾ ਵਾਲਾ ਹੋਵੇ, ਉਹ ਵੀ ਹੁਕਮਨਾਮਾ ਸਾਹਿਬ ਦੀ ਵਿਆਖਿਆ ਕਰਕੇ ਤੁਹਾਨੂੰ ਦੱਸਣ ਵਾਲਾ ਹੋਵੇ। ਫਿਰ ਵੀਡੀਓ ਪਾ ਕੇ ਦੱਸਣਾ ਨਾ ਪਵੇ ਕਿ ਗੁਰੂ ਘਰ ਦੇ ਗ੍ਰੰਥੀ ਸਿੰਘ ਦਾ ਮਕਾਨ ਕੱਚਾ, ਉਹਦਾ ਘਰ ਦੀ ਛੱਤ ਡਿੱਗਣ ਵਾਲੀ, ਉਹਨੂੰ ਦੱਸਣਾ ਨਾ ਪਵੇ। ਕਿਉਂਕਿ ਹੁਣ ਦੇਖਿਆ ਨਾ ਪਿੱਛੇ ਜੇ ਦੋ ਤਿੰਨ ਨਗਰਾਂ ਦੇ ਵਿੱਚ ਕਿੰਨਾ ਮਾਣ ਸਤਿਕਾਰ ਜਿਹੜਾ ਦਿੱਤਾ ਗਿਆ, ਡਾਲਰਾਂ ਦੇ ਨਾਲ ਸ਼ਿੰਗਾਰਿਆ ਗਿਆ, ਬੜੀ ਖੁਸ਼ੀ ਹੁੰਦੀ ਹੈ ਦੇਖ ਕੇ।